ਹੁਣ ਤਾਂ ਇਹ ਜ਼ਮਾਨਾ ਆ ਗਿਆ ਕਿ ਭਾਵੇਂ ਯੂਥ ਆ, 11 ਵਜੇ ਤੱਕ ਵੀ ਫੋਨ ਚਲਾ ਰਿਹਾ, ਈਵਨ ਕਿ 2-2 ਵਜੇ ਤੱਕ ਵੀ ਫੋਨ ਚਲਾ ਰਿਹਾ, ਸਵੇਰੇ ਉੱਠਣਾ 10 ਵਜੇ, 11 ਵਜੇ। ਤਾਂ ਇਹ ਫਿਰ ਚੀਜ਼ਾਂ ਕਿਵੇਂ ਬੈਲੈਂਸ ਹੋਣਾ?
ਨਹੀਂ, ਇਹ ਚੀਜ਼ ਨੂੰ ਬੈਲੈਂਸ ਕਰਨ ਦਾ ਮੇਰੇ ਖਿਆਲ 'ਚ ਇੱਕੋ ਹੀ ਤਰੀਕਾ ਹੈ। ਇੱਕ 21 Days ਦਾ Magic ਰੂਲ ਹੁੰਦਾ ਹੈ। ਉਹ Magic ਰੂਲ ਇਹ ਹੈ ਵੀ ਫਰਜ਼ ਕਰੋ ਮੈਂ ਸਵੇਰੇ ਉੱਠਣਾ ਚਾਹੁੰਦਾ 5 ਵਜੇ, ਤੇ ਉੱਠਣ ਦੀ ਆਦਤ ਨਹੀਂ, 10-10 ਵਜੇ ਉੱਠਦੇ ਹੋ, 8-8 ਵਜੇ ਉੱਠਦੇ ਹੋ ਜਾਂ ਲੇਟ ਉੱਠਦੇ ਹੋ, ਛੇਤੀ ਫਟਾਫਟ ਮੂੰਹ 'ਚ ਕੁਝ ਪਾਇਆ ਤੇ ਦਫ਼ਤਰ ਵਾਸਤੇ ਦੌੜ ਗਏ। ਉਹਦਾ ਇਲਾਜ ਇਹ ਹੈ ਕਿ ਜਦੋਂ ਤੁਸੀਂ 5 ਵਜੇ ਦਾ ਅਲਾਰਮ ਲਗਾ ਲਿਆ ਨਾ, ਤੇ ਉਹਦੇ ਬਾਅਦ ਜਿਹੜੇ ਤੁਹਾਡੇ ਫੈਮਿਲੀ ਦੇ ਮੈਂਬਰ, ਯਾਰ ਦੋਸਤ, ਜੇ ਹੋਸਟਲ 'ਚ ਰਹਿੰਦੇ ਹੋ, ਜਿੱਥੇ ਵੀ ਰਹਿੰਦੇ ਹੋ, ਉਹਨਾਂ ਦੀ ਜ਼ਿੰਮੇਵਾਰੀ ਲਾਓ ਵੀ ਤੁਸੀਂ ਮੈਨੂੰ ਸੌਣ ਨਹੀਂ ਦੇਣਾ ਇਹਦੇ ਬਾਅਦ, ਹੈ ਨਾ। ਔਰ ਕੋਈ ਨਾ ਕੋਈ ਰਿਸਪੋਂਸੀਬਲ ਜਿਹੜਾ ਤੁਹਾਡਾ ਵੈਲ ਵਿਸ਼ਰ ਹੈ, ਭੈਣ ਭਰਾ, ਰਿਸ਼ਤੇ, ਮਾਂ ਬਾਪ, ਕੋਈ ਵੀ ਜਿਹੜਾ ਤੁਹਾਨੂੰ ਚਾਹੁੰਦਾ ਵੀ ਵਾਕਈ ਇਹ ਸੁਧਰੇ, ਤੇ ਉਹਨੂੰ ਕਹੋ ਵੀ ਤੂੰ ਮੈਨੂੰ 5 ਵਜੇ ਦੇ ਬਾਅਦ, ਗਾਲਾਂ ਕੱਢੋ ਉਹਨੂੰ ਬੇਸ਼ੱਕ ਤੇ ਆਪਸ ਲੜਾਈਆਂ ਕਰੋ ਜੋ ਕੁਝ, ਪਰ 5 ਵਜੇ ਉਠਾ ਦੇ। ਹੁਣ ਜੇ ਇਹ ਤੁਸੀਂ 21 ਦਿਨ ਔਖੇ ਸੌਖੇ ਕਰ ਲਿਆ ਤੇ 21 ਦਿਨਾਂ ਦੇ ਬਾਅਦ ਤੁਹਾਡੀ ਅੰਦਰ ਦਾ ਜਿਹੜਾ ਅਲਾਰਮ ਹੈ ਨਾ, ਉਹ ਆਪਣੇ ਆਪ ਵੱਜੇਗਾ ਬ੍ਰੇਨ ਦੇ ਵਿੱਚ, ਤੁਸੀਂ ਸੌਂ ਹੀ ਨਹੀਂ ਸਕੋਗੇ 5 ਵਜੇ ਦੇ ਬਾਅਦ। ਇਹ ਇੱਕ ਇਹੋ ਜਿਹੀ ਇਹਨੂੰ ਇਹ ਸਾਰਿਆਂ ਨੇ ਟਰਾਈ ਕੀਤਾ ਹੈ ਔਰ ਹਜ਼ਾਰਾਂ ਲੋਕਾਂ ਨੇ ਇਹਦੇ ਉੱਤੇ ਐਕਸਪੈਰੀਮੈਂਟ ਕੀਤੇ ਨੇ ਔਰ ਪ੍ਰੂਵ ਕੀਤਾ ਹੈ ਕਿ ਇਹ 21 Days ਦਾ Magic ਫਾਰਮੂਲਾ ਜੇ ਤੁਸੀਂ 21 ਦਿਨ ਕਰ ਲਓ ਤੇ ਫਿਰ ਤੁਹਾਨੂੰ ਉਸ ਚੀਜ਼ ਦੀ ਆਦਤ ਪੈ ਜਾਂਦੀ।